ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਪਿੰਡ ਦੇ ਲੋਕਾਂ ਨੂੰ ਬੇਨਤੀ ਹੈ ਆਪਣੀ, ਸ਼ਹਿਰ ਦੇ ਲੋਕਾਂ ਨੂੰ ਵੀ ਬੇਨਤੀ ਹੈ ਆਪਣੀ, ਪਰ ਪਿੰਡ ਦੇ ਲੋਕਾਂ ਨੂੰ ਆਪਣੀ ਬੇਨਤੀ ਇਸ ਕਰਕੇ ਹੈ, ਜਿਹੜੇ ਪਿੰਡਾਂ 'ਚ ਆ ਬਈਏ ਬੁਈਏ ਛੋਲੇ ਛਾਲੇ ਜਾਂ ਹੋਰ ਸਬਜ਼ੀਆਂ ਸੁਬਜ਼ੀਆਂ ਵੇਚਦੇ ਫਿਰਦੇ ਨੇ, ਵੀ ਵੀਰੋ ਇਹਨਾਂ ਤੋਂ ਕੋਈ ਚੀਜ਼ ਨਾ ਲਓ। ਅੱਜ ਸਵੇਰੇ ਹੀ ਮੈਂ ਇੱਕ ਵੀਡੀਓ ਦੇਖੀ ਹੈ ਜਿਹਦੇ ਵਿੱਚ ਭੁੰਨੇ ਹੋਏ ਛੋਲੇ ਖਾਣ ਨਾਲ ਇੱਕ ਦੋ ਜੀਆਂ ਦੀ, ਇੱਕ ਘਰਦਿਆਂ ਦੀ ਮੌਤ ਹੋ ਗਈ ਤੇ ਤਿੰਨ ਤਿੰਨ ਦੀ ਖਬਰ ਤੀ ਉਹ ਵੀ ਇਹਨਾਂ ਦਾ ਇਹਨਾਂ ਤੋਂ ਚੀਜ਼ਾਂ ਖਰੀਦਣੋਂ ਹਟ ਜਾਓ, ਇਹ ਆਪ ਹੀ ਵਗ ਜਾਣਗੇ। ਨਾ ਆਪਾਂ ਨੂੰ ਲੜਨ ਦੀ ਲੋੜ ਹੈ, ਨਾ ਰਹੂਗਾ ਬਾਂਸ, ਨਾ ਵੱਜੂਗੀ ਬਾਂਸਰੀ, ਜਿਵੇਂ ਸਿਆਣੇ ਬੰਦੇ ਕਹਿੰਦੇ ਨੇ। ਵੀ ਇਹ ਜਿਹੜੇ ਪਿੰਡਾਂ 'ਚ ਵੀ ਫਿਰਦੇ ਨੇ, ਆ ਰੇਹੜੀਆਂ ਜਿਹੀਆਂ ਲਈ ਫਿਰਦੇ ਨੇ ਜਾਂ ਤੁਰੇ ਫਿਰਦੇ ਨੇ ਰੇਹੜੀ ਜਿਹੀਆਂ ਫੜ ਕੇ ਤੁਰਨ ਵਾਲੀ, ਉਹਨਾਂ ਤੋਂ ਛੋਟੇ ਹਾਥੀ ਜਾਂ ਗੱਡੀਆਂ ਜਿਹੀਆਂ ਲੈ ਲਈਆਂ ਬੈਟਰੀਆਂ ਵਾਲੀਆਂ ਇਹਨਾਂ ਨੇ। ਤੇ ਆਪਾਂ ਜੇ ਕੋਈ ਆਪਣੇ ਪਿੰਡ ਵਾਲਾ ਜਾਂ ਆਪਣੇ ਪੰਜਾਬ ਦਾ ਕੋਈ ਸਬਜ਼ੀ ਵੇਚਣ ਵਾਲਾ ਜਾਂ ਕੋਈ ਕਿਸੇ ਵੀ ਕਿਸਮ ਦੀ ਚੀਜ਼ ਵੇਚਣ ਵਾਲਾ, ਆਪਾਂ ਆਪਦੇ ਪਿੰਡ ਦੇ ਜਾਣੀ ਆਪਦੇ ਪੰਜਾਬੀ ਤੋਂ ਲੈ ਕੇ ਖਾਈਏ ਚੀਜ਼। ਆਪਣਾ ਆਪਣਾ ਕੰਮ ਕੀ ਖੜਾ ਹੈਗਾ, ਆਪਾਂ ਇਹਨਾਂ ਤੋਂ ਚੀਜ਼ਾਂ ਲੈ ਲੈ ਖਾਂਦੇ ਹਾਂ, ਫਿਰ ਆਪਾਂ ਨੂੰ ਇਹ ਸਮਾਨ ਤੇ ਕੋਈ ਲਾ ਕੇ ਮਾਰਨ ਦੀ ਸਕੀਮਾਂ ਚਲਾ ਰਹੇ ਨੇ, ਹੋਰ ਕੀ ਚੀਜ਼ ਹੈ ਇਹ? ਉਹ ਵੀਰੋ ਇਹੀ ਮੇਰੀ ਬੇਨਤੀ ਹੈ ਵੀ ਇਹਨਾਂ ਤੋਂ ਨਾ ਸਬਜ਼ੀ ਲਓ, ਨਾ ਕੋਈ ਖਾਣ ਵਾਲੀ ਚੀਜ਼ ਲਓ। ਆਪਦੇ ਪਿੰਡ ਦਾ ਆਪਾਂ ਦੁਕਾਨ ਤੋਂ ਲਿਆ ਕੇ ਵੀ ਖਾ ਸਕਦੇ ਹਾਂ, ਜੇ ਉਹ ਚੀਜ਼ ਕੋਈ ਖਰਾਬੀ ਹੋਊ ਆਪਾਂ ਆਪਦੇ ਪਿੰਡ ਵਾਲੇ ਨੂੰ ਵੀ ਕਹਿ ਸਕਦੇ ਹਾਂ। ਇੱਕ ਬੇਨਤੀ ਆਪਣੀ ਸਰਕਾਰ ਨੂੰ ਹੈ ਵੀ ਜੇ ਤੁਸੀਂ ਮੂਹਰੇ ਵੋਟਾਂ ਪਾਉਣੀਆਂ ਨੇ, ਭਗਵੰਤ ਮਾਨ ਸਾਹਿਬ ਨੂੰ ਬੇਨਤੀ ਹੈਗੀ, ਤਾਂ ਅਫੀਮ ਭੁੱਕੀ ਦੇ ਠੇਕਿਆਂ ਦੇ ਖੋਲ੍ਹਣ ਦੀ ਕੋਈ ਤਿਆਰੀ ਤੂਰੀ ਕਰ ਲਓ, ਨਹੀਂ ਤਾਂ ਫਿਰ ਹੁਣ ਮੁੱਦਾ ਮੂਹਰੇ ਇਹੀ ਰਹੂਗਾ ਵੀ ਜਿਹੜਾ ਠੇਕੇ ਖੁਲ੍ਹਾਊਗਾ ਅਫੀਮ ਭੁੱਕੀ ਦੇ, ਫੇਰ ਹੀ ਉਸੇ ਨੂੰ ਵੋਟਾਂ ਪੈਣਗੀਆਂ। ਨਹੀਂ ਤਾਂ ਬਾਦਲ ਹੁਰੀਂ ਤਾਂ ਚੰਗੀ ਤੇ ਵਿਚਾਰੇ ਜਿਹੜੇ ਪੱਚੀ ਤੀਹ ਸਾਲ ਲਾ ਗਏ, ਪੈਂਤੀ ਸਾਲ ਲਾ ਗਏ, ਤੁਹਾਡਾ ਤਾਂ ਪ੍ਰੋਗਰਾਮ ਨੇੜੇ, ਤੁਹਾਡਾ ਤਾਂ ਉਹ ਗੱਲ ਹੋਊਗੀ, ਗੁੱਗੇ ਦੀਆਂ ਸੇਵੀਆਂ ਤੁਸੀਂ ਖਾਂਦੇ ਦੀਂਦੇ ਨਹੀਂ ਹੈਗੇ ਵੀ ਸਿਆਣੇ ਕਹਿੰਦੇ ਨਹੀਂ ਕਿ ਅੱਗੇ ਗੁੱਗੇ ਦੀਆਂ ਸੇਵੀਆਂ ਨਹੀਂ ਖਾਂਦਾ ਜਾਂ ਇਹ ਜਦੋਂ ਗਿੱਦੜ ਦੀ ਮੌਤ ਆਉਂਦੀ ਆ ਮੁੰਨੀ ਨਾਲ ਕਹਿੰਦਾ ਪਿੰਡ ਦੀ ਨਾਲ। ਉਹ ਗੱਲਾਂ ਨੇਗੀਆਂ ਵੀ ਜੇ ਤੁਸੀਂ ਵੋਟਾਂ ਵਾਟਾਂ ਦੀ ਮੂਹਰੇ ਲੋੜ ਹੈਗੀ ਤਾਂ ਗੌਰ ਕਰ ਲਓ ਆਪਦੀ। ਕੋਈ ਆਹ ਦਾਰੂ ਵਾਲੇ ਠੇਕੇ ਖੋਲ੍ਹੀ ਜਾਣ, ਦਾਰੂ ਪੀ ਪੀ ਲੋਕ, ਜਾਂ ਚਿੱਟੇ ਵਾਲੇ ਨੇ ਚਿੱਟਾ ਵਿਕੀ ਜਾਂਦਾ ਹੈਗਾ, ਨਸ਼ੇ ਵਿਕੀ ਜਾਂਦੇ ਨੇ, ਕੋਈ ਚੰਗੀ ਗੱਲ ਹੈ ਯਾਰ ਇਹ? ਹੂੰ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਹੈ ਵੀ ਇਸ ਗੱਲ ਤੇ ਗੌਰ ਕਰ ਲੈ, ਨਾ ਤੁਸੀਂ ਬੀਜਣ ਦਿੰਦੇ ਹੋ, ਨਾ ਤੁਸੀਂ ਠੇਕੇ ਖੋਲ੍ਹ ਰਹੇ ਹੋਗੇ। ਜਿਹੜੇ ਬੰਦੇ ਖਾ ਰਹੇ ਨੇ ਕਿੱਧਰ ਜਾਣਗੇ ਉਹ? ਛੇ ਛੇ ਹਜ਼ਾਰ ਰੁਪਈਏ ਕਿੱਲੋ, ਛੇ ਹਜ਼ਾਰ ਰੁਪਈਏ ਕਿੱਲੋ ਦਾ ਰੇਟ ਹੋਇਆ ਪਿਆ ਭੈਣ ਚੋਦ ਦਾ ਇਹਦਾ ਮਾਲ ਦਾ। ਹੂੰ।
ਭਗਵੰਤ ਮਾਨ ਨੂੰ ਬੇਨਤੀ ਹੈ ਵੀ ਵੀਰ ਬਣ ਕੇ ਜਿਵੇਂ ਜਿਹੜੇ ਹਿਸਾਬ ਨਾਲ ਤੈਨੂੰ ਲੋਕਾਂ ਨੇ ਜਿਤਾਇਆ ਸੀਗਾ, ਇਸ ਹਿਸਾਬ ਨਾਲ ਕੋਈ ਠੇਕੇ ਠੂਕੇ ਤਾਂ ਖੋਲ੍ਹ ਦੇ, ਹੋਰ ਤਾਂ ਛੱਡ ਪਰੇ ਤੂੰ, ਹੋਰ ਕੀ। ਅਸੀਂ ਨੌਕਰੀਆਂ ਤਾਂ ਤੁਸੀਂ ਲਵਾ ਹਟੇ ਜਿਹੜੀਆਂ ਲਵਾਉਣੀਆਂ ਨੇਗੀਆਂ। ਭਗਵੰਤ ਮਾਨ ਸਾਹਿਬ ਨੂੰ ਬੇਨਤੀ ਹੈ, ਦੂਜੀ ਉਹ ਦੂਜੀ ਬੇਨਤੀ ਉਹ ਸਵੀਕਾਰ ਕਰਿਓ ਵੀਰੋ ਵੀ ਆਪਾਂ ਨੇ ਭਈਆਂ ਦਾ ਬਾਈਕਾਟ ਕਰਨਾ ਹੈ। ਜੀਰੀ ਲਵਾਓ ਇਹਨਾਂ ਤੋਂ, ਜੀਰੀ ਲਵਾ ਕੇ ਗੱਡੀ ਚੜਾਓ ਇਹਨਾਂ ਨੂੰ ਉੱਧਰ ਹੀ ਵਾਪਸੀ ਜਿੱਧਰ ਜਾਂਦੇ ਨੇ। ਹੁਣ ਪਿੰਡਾਂ 'ਚ ਤਾਂ ਸਰ ਜ਼ਿਆਦਾ ਤਰ੍ਹਾਂ ਕਰਕੇ ਹੈ ਵੀ ਇਹੀ ਗੱਲ ਵੀ ਸਾਡੇ ਇਹ ਜੀਰੀ ਲਾਉਣ ਆਉਂਦੇ ਨੇ ਮੋਟਰਾਂ ਤੇ, ਜੀਰੀ ਲਾਉਣ ਤੋਂ ਬਾਅਦ ਲੈ ਕੇ ਪੈਸੇ ਪਾਰ ਜਾਂਦੇ ਨੇ। ਆਹ ਜਿਹੜੇ ਵੋਟਾਂ ਬਣਾਉਂਦੇ ਨੇ ਜਾਂ ਇਹਨਾਂ ਦੇ ਆਧਾਰ ਕਾਰਡ ਬਣਾਉਂਦੇ ਨੇ, ਇਹ ਕੰਮ ਗਲਤ ਹੈ। ਸਰਕਾਰਾਂ ਆਪਦਾ ਕੰਨ ਖੋਲ੍ਹ ਲੈਣ ਆਪਦੇ, ਇਹ ਕੰਮ ਮਾੜਾ ਹੈਗਾ। ਇਹਨਾਂ ਨੂੰ ਉਰੇ ਰਹਿਣ ਦਾ ਕੋਈ ਅਧਿਕਾਰ ਨਹੀਂ ਹੈਗਾ, ਨਾ ਕੋਈ ਜ਼ਮੀਨ ਖਰੀਦਣ ਦਾ। ਤੇ ਫਿਰ ਇਹ ਮਾ- ਜਿਹੜੇ ਰਹਿ ਗਏ ਹੁਣ ਪੰਜਾਬ 'ਚ ਲੋਕ, ਇਹਨਾਂ ਨੂੰ ਮਾਰਨਗੇ ਵੀ ਇਹ। ਜਿਹੜੇ ਲੋਟ ਹੁਣ ਅੱਜ ਛੋਲਿਆਂ ਵਾਲੀ ਖਬਰ ਸੁਣੀ ਆਪਾਂ ਨੇ, ਕਦੇ ਕੋਈ ਛੋਲੇ ਖਾ ਕੇ ਅੱਜ ਤੱਕ ਮਰਦਾ ਦੇਖਿਆ ਤਾਂ ਹੈ ਨਹੀਂ ਆਪਾਂ ਨੇ। ਸੋ ਸਾਰੇ ਵੀਰਾਂ ਦਾ ਧੰਨਵਾਦ।